PUNJAB LIVE 88 channel ਤੇ ਤੁਹਾਡਾ ਸਵਾਗਤ ਆ। ਪਿੰਡ ਤਲਵੰਡੀ ਵਿਰਕ ਵਿਖੇ ਘਰਾਂ ਵਿੱਚੋਂ ਲੰਘਦੀ 11 ਕੇ ਵੀ ਬਿਜਲੀ ਦੀਆਂ ਤਾਰਾਂ ਨਾਲ ਰਾਹੁਲ ਨਾਮਕ ਇੱਕ ਨੌਜਵਾਨ ਨੂੰ ਕਰੰਟ ਲੱਗ ਜਾਣ ਦੀ ਮੰਦਭਾਗੀ ਘਟਨਾ ਵਾਪਰੀ। ਕਰੰਟ ਲੱਗਣ ਕਾਰਨ ਉਸ ਦੀ ਹਾਲਤ ਚਿੰਤਾਜਨਕ ਬਣੀ, ਜਿਸ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਇਸ ਗਰੀਬ ਪਰਿਵਾਰ ਨੂੰ ਪੰਚਾਇਤ ਵੱਲੋਂ ਪਲਾਟ ਅਲਾਟ ਕੀਤਾ ਸੀ ਅਤੇ ਉਸਨੇ ਉੱਥੇ ਆਪਣਾ ਮਕਾਨ ਬਣਾ ਲਿਆ, ਜਦ ਕਿ 11 ਕੇ ਵੀ ਬਿਜਲੀ ਦੀਆਂ ਤਾਰਾਂ ਪਹਿਲਾਂ ਹੀ ਉੱਥੋਂ ਦੀ ਲੰਘਦੀਆਂ ਸਨ। ਪਿੰਡ ਤਲਵੰਡੀ ਵਿਰਕ ਦੇ ਸਰਪੰਚ ਪਿੰਕੀ, ਪੰਚ ਵਿਲੀਅਮ ਅਤੇ ਕਰੰਟ ਲੱਗਣ ਵਾਲੇ ਨੌਜਵਾਨ ਰਾਹੁਲ ਨੇ ਦੱਸਿਆ ਕਿ ਇਹਨਾਂ ਬਿਜਲੀ ਦੀਆਂ ਤਾਰਾਂ ਨਾਲ ਪਹਿਲਾਂ ਵੀ ਇੱਕ ਨੌਜਵਾਨ ਨੂੰ ਕਰੰਟ ਲੱਗਾ ਸੀ ਅਤੇ ਕਈ ਵਾਰ ਪਾਵਰਕਾਮ ਵਿਭਾਗ ਨੂੰ ਰਿਹਾਇਸ਼ੀ ਜਗ੍ਹਾ ਤੋਂ ਤਾਰਾਂ ਦੀ ਥਾਂ ਤੇ ਕੇਬਲ ਪਾਉਣ ਲਈ ਲਿਖਤੀ ਅਤੇ ਜ਼ਬਾਨੀ ਸੂਚਿਤ ਕੀਤਾ ਗਿਆ ਅਤੇ ਬਿਜਲੀ ਵਿਭਾਗ ਵੱਲੋਂ ਕੋਈ ਉਚਿਤ ਹੱਲ ਨਹੀਂ ਕੱਢਿਆ ਗਿਆ, ਜਿਸ ਕਾਰਨ ਆਪਣੇ ਮਕਾਨ ਦੀ ਛੱਤ ਦੀ ਸਫਾਈ ਕਰਦੇ ਹੋਏ ਨੌਜਵਾਨ 11 ਕੇ ਵੀ ਬਿਜਲੀ ਦੀਆਂ ਤਾਰਾਂ ਨਾਲ ਲੱਗ ਜਾਣ ਕਾਰਨ ਕਰੰਟ ਪੈ ਗਿਆ। ਪਿੰਡ ਵਾਸੀਆਂ ਨੇ ਪਾਵਰਕਾਮ ਵਿਭਾਗ ਦੇ ਉੱਚ ਅਧਿਕਾਰੀਆਂ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੋਂ ਮੰਗ ਕੀਤੀ ਕਿ ਰਿਹਾਇਸ਼ੀ ਇਲਾਕੇ ਵਿੱਚ 11 ਕੇ ਵੀ ਤਾਰਾਂ ਤੇ ਕੇਬਲ ਪਾਈਆਂ ਜਾਣ ਤਾਂ ਜੋ ਭਵਿੱਖ ਵਿੱਚ ਅਜਿਹੀ ਘਟਨਾ ਨਾ ਵਾਪਰੇ। ਇਸ ਸੰਬੰਧੀ ਜਦ ਪਾਵਰਕਾਮ ਐਸਡੀਓ ਸ੍ਰੀ ਰਵਿੰਦਰ ਕੁਮਾਰ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ 11 ਕੇ ਵੀ ਤਾਰਾਂ ਹੇਠ ਮਕਾਨ ਤਿਆਰ ਕਰਨ ਵਾਲਿਆਂ ਨੂੰ ਵਿਭਾਗ ਵੱਲੋਂ ਪਹਿਲਾਂ ਹੀ ਨੋਟਿਸ ਦਿੱਤੇ ਗਏ ਹਨ ਕਿ ਉਹ ਵਿਭਾਗ ਨੂੰ ਬਣਦੇ ਪੈਸੇ ਜਮ੍ਹਾਂ ਕਰਾਉਣ ਤਾਂ ਜੋ ਤਾਰਾਂ ਦਾ ਹੱਲ ਕੀਤਾ ਜਾ ਸਕੇ, ਜਦ ਕਿ ਪਰਿਵਾਰ ਗਰੀਬ ਹੋਣ ਕਰਕੇ ਪੈਸੇ ਨਹੀਂ ਜਮ੍ਹਾਂ ਕਰਵਾ ਸਕਦਾ। ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਕਰੰਟ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਸੰਬੰਧਿਤ ਵਿਭਾਗ ਦੇ ਅਧਿਕਾਰੀ ਜ਼ਿੰਮੇਵਾਰ ਹੋਣਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹਦੀ ਸਾਈਡ ਤੇ ਪੁੱਟ ਕੇ ਲਾਇਆ ਜਾਵੇ।
ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਤੁਹਾਡੇ ਪਿੰਡ 'ਚ?
ਪਿੰਕੀ, ਮੌਜੂਦਾ ਸਰਪੰਚ ਇੱਥੋਂ ਦੇ। ਭਾਜੀ, ਤਿੰਨ ਵਾਰੀ ਮੁੰਡਿਆਂ ਨੂੰ ਕਰੰਟ ਲੱਗ ਚੁੱਕਾ ਏ। ਅਸੀਂ ਤਿੰਨ ਵਾਰੀ ਮੰਗ ਕਰ ਚੁੱਕੇ ਹਾਂ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਸੋ ਇਹ ਮੰਗ ਕਰਦੇ ਹਾਂ ਕਿ ਇੱਥੇ ਸਾਡੇ ਘਰ ਦੇ ਲਾਗੋਂ ਟਰਾਂਸਫਾਰਮ ਚੁੱਕ ਕੇ ਕਿਤੇ ਹੋਰ ਸ਼ਿਫਟ ਕੀਤਾ ਜਾਏ।
ਮਹਿਕਮਾ ਕੀ ਕਹਿੰਦਾ ਇਸ ਸੰਬੰਧ 'ਚ?
ਮਹਿਕਮਾ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ, ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ।
ਕਿਹੜਾ ਪੈਂਦਾ ਤੁਹਾਡੇ ਸਟੇਸ਼ਨ ਇਹ?
ਤਿੱਬੜ।
ਤਿੱਬੜ।
ਹਾਂ, ਕਿਦੋਂ ਜੀ?
ਤਲਵੰਡੀ ਵਿਰਕ ਜੀ, ਪੰਚਾਇਤ ਮੈਂਬਰ।
ਕੀ ਨਾਂ ਤੁਹਾਡਾ?
ਵਿਲੀਅਮ ਜੀ।
ਤੇ ਕੀ ਗੱਲ ਹੋਈ ਅੱਜ?
ਤੇ ਬੇਟਾ ਉੱਪਰ ਕਰ ਰਿਹਾ, ਆਪਣੇ ਘਰ ਸਫਾਈ ਦਾ ਕੰਮ ਕਰ ਰਿਹਾ ਸੀ ਤੇ ਲਾਈਨ ਲੰਘਦੀ ਤੋਂ ਟਰਾਂਸਫਾਰਮਰ ਇਹਨਾਂ ਦੇ ਘਰ ਦੇ ਨਜ਼ਦੀਕ ਹੀ ਆ।
ਕਿਹੜੀ ਲਾਈਨ ਆ, ਵੱਡੀ ਲਾਈਨ?
ਵੱਡੀ ਲਾਈਨ ਆ ਜੀ।
ਤੇ ਪਹਿਲਾਂ ਵੀ ਕੋਈ ਇਦਾਂ ਦਾ ਹਾਦਸਾ ਹੋਇਆ?
ਉਹ ਇੱਕ ਬੱਚਾ ਪਹਿਲਾਂ ਵੀ 2 ਕੁ ਮਹੀਨੇ ਉਹਨਾਂ ਨੂੰ ਲੱਗਾ।
ਤੇ ਤੁਸੀਂ ਕੋਈ ਕਿਹਾ ਫਿਰ ਵਿਭਾਗ ਨੂੰ, ਬਿਜਲੀ ਮਹਿਕਮੇ ਨੂੰ?
ਹਾਂਜੀ, ਪਹਿਲਾਂ ਸਾਰੇ ਪਿੰਡ ਨੇ ਇੱਕ ਦੋ ਵਾਰ ਆਖਿਆ ਉਹਨਾਂ ਨੂੰ, ਨਹੀਂ ਅਜੇ ਤੱਕ ਪੁੱਟਿਆ ਗਿਆ।
ਕੀ ਮੰਗ ਕਰਦੇ ਤੁਸੀਂ ਅੱਜ?
ਮੰਗ ਟਰਾਂਸਫਾਰਮ ਬਿਲਕੁਲ ਖਤਰਾ ਜੀ ਉਹਨਾਂ ਦੇ ਘਰ ਕੋਲ।
ਲਾਗੇ ਲਾਗੇ ਹੋਰ ਘਰਾਂ।
ਹੋਰ ਜਗ੍ਹਾ, ਖੁੱਲੀ ਜਗ੍ਹਾ ਤੇ ਕਿਤੇ ਲਾਇਆ ਜਾਏ।
ਹਾਂਜੀ, ਖੁੱਲੀ ਜਗ੍ਹਾ ਤੇ ਲਾਇਆ ਜਾਵੇ।
ਜੇ ਮੁੰਡੇ ਨੂੰ ਕਰੰਟ ਲੱਗਾ ਤੇ ਉਹਦਾ ਕਿੱਦਾਂ ਵਾ ਹਾਲ ਹੁਣ?
ਹਾਲ ਬਹੁਤ ਜੀ, ਤੁਸੀਂ ਦੇਖਿਆ ਉਹ ਹਾਲਤ ਉਹਦਾ ਵਿਚਾਰੇ ਦਾ ਬਹੁਤ, ਹਸਪੀਟਲ ਲੈ ਕੇ ਚੱਲੇ ਹੁਣ ਉਹਨੂੰ।
ਹਾਂਜੀ ਬਹੁ, ਕੀ ਨਾਂ ਤੁਹਾਡਾ?
ਸਾਹਿਲ।
ਤੇ ਕੀ ਗੱਲ ਹੋਈ ਅੱਜ?
ਮੈਂ ਉਹ ਬਾੜੀ ਸਾਫ਼ ਕਰਨੇ ਸੀ ਤੇ ਉਹ ਤਾਰ ਲੱਗ ਗਈ ਹੱਥ ਨੂੰ।
ਕਿੱਥੇ ਲੱਗੀ ਤਾਰ?
ਹੱਥ ਨੂੰ।
ਅੱਛਾ। ਤੇ ਕਿੱਥੇ ਸੀ ਤਾਰ?
ਤਾਰ ਕੋਠੇ ਦੇ ਉੱਤੇ। ਬੜੀ ਵਾਰੀ ਅਸੀਂ ਬੱਤੀ ਵਾਲਿਆਂ ਨੂੰ ਕਿਹਾ ਵੀ ਕਰ ਦਿਓ ਸਾਈਡ ਤੇ, ਕਰ ਦਿਓ ਸਾਈਡ ਤੇ, ਉਹ ਹੁਣ ਕਰਦੇ ਨਹੀਂ।
ਕਿ ਮੇਨ ਮੇਨ ਲਾਈਨ ਜਾਂਦੀ ਹੈ ਇੱਥੋਂ?
ਹਾਂਜੀ।
ਤੇ ਕਿੰਨੀ ਵਾਰੀ ਤੁਸੀਂ ਕਹਿ ਚੁੱਕੇ ਵਿਭਾਗ ਨੂੰ?
ਕਾਫੀ ਵਾਰੀ, ਚਾਰ ਪੰਜ ਵਾਰੀ ਗਿਆ ਸੀ।
ਅੱਜ ਕੀ ਗੱਲ ਹੋਈ ਸੀ?
ਅੱਜ ਬਾੜੀ ਸਾਫ਼ ਕਰਨ ਲੱਗਾ ਸੀ ਮੈਂ ਤੇ ਉਹ ਪਤਾ ਨਹੀਂ ਕੀ ਹੋਇਆ, ਹੱਥ ਲੱਗ ਗਿਆ।
ਤੇ ਕੀ ਮੰਗ ਕਰਦੇ ਤੁਸੀਂ?
ਮੈਂ ਇਹੀ ਮੰਗ ਕਰਨਾ ਵੀ ਇਹ ਪੁੱਟਿਆ ਜਾਏ, ਸ਼ਿਫਟ ਕੀਤਾ ਜਾਏ ਇੱਥੋਂ ਟਰਾਂਸਫਾਰਮ ਪੁੱਟ ਕੇ।
ਮਨਪ੍ਰੀਤ ਨਾਂ ਜੀ ਮੇਰਾ, ਤਲਵੰਡੀ ਤਲਵੰਡੀ ਵਿਰਕ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਤੇ ਕੀ ਗੱਲ ਹੋਈ ਹੈ?
ਭਾਈ, ਮੈਨੂੰ ਪਿਛਲੀ ਵਾਰੀ ਮੈਨੂੰ ਪਿਆ ਸੀ, ਹੁਣ ਇਹ ਮੁੰਡੇ ਨੂੰ ਪੈ ਗਿਆ ਜੀ ਕਰੰਟ ਇੱਥੋਂ। ਪਹਿਲਾਂ ਮੈਂ ਵੀ ਲਾਗੇ ਖਲੋਤਾ ਤੇ ਹਟਵਾਂ ਖਲੋਤਾ ਸੀ, ਪਰ ਮੈਨੂੰ ਇਹਨੇ ਕਰੰਟ ਨਾਲ ਖਿੱਚ ਲਿਆ ਦੂਰੋਂ ਲਾਗੋਂ ਹੀ। ਕੋਠੇ ਦੇ ਉੱਤੇ ਚੜਿਆ ਸੀ, ਉਦੋਂ ਹੀ ਪਿਆ ਤੇ ਉਦੋਂ ਹੀ ਮੈਂ ਕਮਜ਼ੋਰ ਪੂਰਾ ਹੋ ਗਿਆ ਸੀ ਤੇ ਨਾ ਮੈਂ ਉਦੋਂ ਬੋਲਿਆ ਜਾਂਦਾ, ਕੰਨਾਂ ਚੋਂ ਨੱਕਾਂ ਚੋਂ ਖੂਨ ਨਿਕਲਿਆ, ਬਲੱਡ ਪੂਰਾ।
ਤੇ ਕੋਈ ਮਹਿਕਮੇ ਨੂੰ ਕਿਹਾ ਤੁਸੀਂ ਇਹਨਾਂ ਸੰਬੰਧ ਚ?
ਪਿੰਡ ਵਾਲਿਆਂ ਨੇ ਕਿਹਾ ਸੀ, ਉਦੋਂ ਮੈਨੂੰ ਹੋਸ਼ ਨਹੀਂ ਸੀ ਮਤਲਬ। ਘਰਦਿਆਂ ਨੇ ਵੀ ਕਿਹਾ, ਪਿੰਡ ਵਾਲਿਆਂ ਨੇ ਵੀ ਕਿਹਾ ਸੀ।
ਤੇ ਮੁੜ ਕੇ ਕੋਈ ਕਾਰਵਾਈ ਨਹੀਂ ਹੋਈ?
ਨਹੀਂ, ਕਾਰਵਾਈ ਨਹੀਂ ਕੋਈ ਹੋਈ।
ਕਿੰਨਾ ਚਿਰ ਹੋਇਆ ਹੈ ਤੁਹਾਨੂੰ ਕਰੰਟ ਪਏ ਨੂੰ?
ਮੈਨੂੰ 2 ਕੁ ਮਹੀਨੇ ਹੋ ਗਏ।
ਤੇ ਕੀ ਮੰਗ ਕਰਦੇ ਤੁਸੀਂ?
ਟਰਾਂਸਫਾਰਮ ਪਰੇ ਕੀਤਾ ਜਾਵੇ, ਚੱਕਿਆ ਜਾਵੇ ਇੱਥੇ।